ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਥੈਫਟ ਐਂਡ ਬਰਗਲਰੀਜ਼ ਦੇ ਖਿਲਾਫ, ਉਸ ਦੇ ਤਹਿਤ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੇ ਇੱਕ ਜਿਹੜਾ ਚੋਰੀਸ਼ੁਦਾ ਮੋਟਰਸਾਈਕਲ ਹੈ ਉਹਨੂੰ ਰਿਕਵਰ ਕੀਤਾ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ 11/12/24 ਜਿਹੜਾ ਅੰਡਰ ਸੈਕਸ਼ਨ 303(2), 317(2) BNS ਜਿਹੜਾ ਰਜਿਸਟਰ ਕਰਕੇ ਤੇ ਦੋਸ਼ੀ ਸ਼ਮੀ ਪੁੱਤਰ ਸੰਜੀਵ ਕੁਮਾਰ ਵਾਸੀ ਕਰਤਾਰ ਨਗਰ ਮਾਡਲ ਹਾਊਸ ਜਲੰਧਰ, ਇਹਦੇ ਖਿਲਾਫ ਇਹਨੂੰ ਅਰੈਸਟ ਕੀਤਾ ਹੈਗਾ ਤੇ ਇਹਦੇ ਤੋਂ ਚੋਰੀਸ਼ੁਦਾ ਜਿਹੜਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਉਹਨੂੰ ਰਿਕਵਰ ਕਰਿਆ ਹੈਗਾ। ਜੋ ਇਹ ਦੋਸ਼ੀ ਹੈਗਾ, ਇਸ ਤੇ ਪਹਿਲਾਂ ਵੀ 7 ਹੁਸ਼ਿਆਰਪੁਰ ਅਤੇ ਜਲੰਧਰ ਦੇ ਵਿੱਚ ਜਿਹੜੇ ਚੋਰੀ ਦੇ ਕੇਸਿਸ ਰਜਿਸਟਰ ਹੈਗੇ ਆ, ਜੋ ਇਸ ਤੋਂ ਅਸੀਂ ਫਰਦਰ ਇਨਵੈਸਟੀਗੇਸ਼ਨ 'ਚ ਹੋਰ ਜਿਹੜੇ ਹੈਗੇ ਆ ਉਹ ਰਿਕਵਰੀ ਕਰਵਾਵਾਂਗੇ। ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਥੈਫਟ ਐਂਡ ਬਰਗਲਰੀਜ਼ ਦੇ ਖਿਲਾਫ, ਉਸ ਦੇ ਤਹਿਤ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੇ ਇੱਕ ਜਿਹੜਾ ਚੋਰੀਸ਼ੁਦਾ ਮੋਟਰਸਾਈਕਲ ਹੈ ਉਹਨੂੰ ਰਿਕਵਰ ਕੀਤਾ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ 11/12/24 ਜਿਹੜਾ ਅੰਡਰ ਸੈਕਸ਼ਨ 303(2), 317(2) BNS ਜਿਹੜਾ ਰਜਿਸਟਰ ਕਰਕੇ ਤੇ ਦੋਸ਼ੀ ਸ਼ਮੀ ਪੁੱਤਰ ਸੰਜੀਵ ਕੁਮਾਰ ਵਾਸੀ ਕਰਤਾਰ ਨਗਰ ਮਾਡਲ ਹਾਊਸ ਜਲੰਧਰ, ਇਹਦੇ ਖਿਲਾਫ ਇਹਨੂੰ ਅਰੈਸਟ ਕੀਤਾ ਹੈਗਾ ਤੇ ਇਹਦੇ ਤੋਂ ਚੋਰੀਸ਼ੁਦਾ ਜਿਹੜਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਉਹਨੂੰ ਰਿਕਵਰ ਕਰਿਆ ਹੈਗਾ। ਜੋ ਇਹ ਦੋਸ਼ੀ ਹੈਗਾ, ਇਸ ਤੇ ਪਹਿਲਾਂ ਵੀ 7 ਹੁਸ਼ਿਆਰਪੁਰ ਅਤੇ ਜਲੰਧਰ ਦੇ ਵਿੱਚ ਜਿਹੜੇ ਚੋਰੀ ਦੇ ਕੇਸਿਸ ਰਜਿਸਟਰ ਹੈਗੇ ਆ, ਜੋ ਇਸ ਤੋਂ ਅਸੀਂ ਫਰਦਰ ਇਨਵੈਸਟੀਗੇਸ਼ਨ 'ਚ ਹੋਰ ਜਿਹੜੇ ਹੈਗੇ ਆ ਉਹ ਰਿਕਵਰੀ ਕਰਵਾਵਾਂਗੇ। ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਥੈਫਟ ਐਂਡ ਬਰਗਲਰੀਜ਼ ਦੇ ਖਿਲਾਫ, ਉਸ ਦੇ ਤਹਿਤ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੇ ਇੱਕ ਜਿਹੜਾ ਚੋਰੀਸ਼ੁਦਾ ਮੋਟਰਸਾਈਕਲ ਹੈ ਉਹਨੂੰ ਰਿਕਵਰ ਕੀਤਾ ਹੈ, ਜਿਸ ਤੇ ਮੁਕੱਦਮਾ ਨੰਬਰ 127 ਮਿਤੀ 11/12/24 ਜਿਹੜਾ ਅੰਡਰ ਸੈਕਸ਼ਨ 303(2), 317(2) BNS ਜਿਹੜਾ ਰਜਿਸਟਰ ਕਰਕੇ ਤੇ ਦੋਸ਼ੀ ਸ਼ਮੀ ਪੁੱਤਰ ਸੰਜੀਵ ਕੁਮਾਰ ਵਾਸੀ ਕਰਤਾਰ ਨਗਰ ਮਾਡਲ ਹਾਊਸ ਜਲੰਧਰ, ਇਹਦੇ ਖਿਲਾਫ ਇਹਨੂੰ ਅਰੈਸਟ ਕੀਤਾ ਹੈਗਾ ਤੇ ਇਹਦੇ ਤੋਂ ਚੋਰੀਸ਼ੁਦਾ ਜਿਹੜਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਉਹਨੂੰ ਰਿਕਵਰ ਕਰਿਆ ਹੈਗਾ। ਜੋ ਇਹ ਦੋਸ਼ੀ ਹੈਗਾ, ਇਸ ਤੇ ਪਹਿਲਾਂ ਵੀ 7 ਹੁਸ਼ਿਆਰਪੁਰ ਅਤੇ ਜਲੰਧਰ ਦੇ ਵਿੱਚ ਜਿਹੜੇ ਚੋਰੀ ਦੇ ਕੇਸਿਸ ਰਜਿਸਟਰ ਹੈਗੇ ਆ, ਜੋ ਇਸ ਤੋਂ ਅਸੀਂ ਫਰਦਰ ਇਨਵੈਸਟੀਗੇਸ਼ਨ 'ਚ ਹੋਰ ਜਿਹੜੇ ਹੈਗੇ ਆ ਉਹ ਰਿਕਵਰੀ ਕਰਵਾਵਾਂਗੇ।